ਜੇ ਤੂੰ ਜਾਣਾ ਹੀ ਆ ਨਾ ਤਾਂ ਤੈਨੂੰ ਮੈਂ ਭੇਜਦੀ ਆ, ਕਿਸ ਤਰ੍ਹਾਂ ਜਾਣਾ ਵਾ। ਆਹ ਮੁੰਡੇ ਦਾ ਸੂਟ ਹੈ ਨਾ, ਇਹਦੀ ਲੋੜ ਕੋਈ ਨਹੀਂ ਆ।
ਮੰਮੀ।
ਇਹਦੇ ਥਾਂ ਤੇ ਤੌਲੀਆ ਲਾ ਦੇ, ਚਾਹੇ ਪੱਗ ਲਾ ਦੇ। ਕੁੜੀ ਦੇ ਸੂਟ ਨਾਲ ਪੱਗ ਹੁੰਦੀ ਆ।
ਪਰ ਉਹ ਤੇ
ਤੇ ਆਹ ਦੋ ਸੂਟਾਂ ਦੀ ਕੀ ਲੋੜ ਆ? ਸੂਟ ਇੱਕ ਹੁੰਦਾ ਵਾ।
ਅੱਛਾ, ਫੋਨ ਕਿਹਦਾ ਆਉਂਦਿਆ ਵਾ? ਮੰਮੀ ਦਾ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਆ? ਮੇਰਾ ਵਧੀਆ, ਤੁਸੀਂ ਆਪਣਾ ਸੁਣਾਓ। ਹਾਂ ਹਾਂ, ਤਿਆਰੀ ਕਿਉਂ ਨਹੀਂ ਆ, ਦੱਸ, ਭੈਣ ਦੇ ਵਿਆਹ ਦੀ ਤਿਆਰੀ ਕਿਉਂ ਨਹੀਂ ਹੋਣੀ? ਪੂਰੀ ਤਿਆਰੀ ਕਰ ਲਈ ਆ। ਮੇਰੀ ਗੱਲ ਸੁਣੋ, ਮੈਂ ਨਾ ਇੱਕ ਬੜਾ ਹੀ ਸੋਹਣਾ ਸੂਟ ਲਿਆ ਵਾ ਉਹਦੇ ਵਾਸਤੇ ਤੇ ਨਾਲ ਉਹਦੇ ਘਰ ਵਾਲੇ ਵਾਸਤੇ ਵੀ ਲੈ ਲਿਆ ਵਾ। ਹਾਂ ਹਾਂ, ਬਾਕੀ ਨਾ ਮੈਂ ਸੋਚਿਆ ਵਾ ਕਿ ਕੋਈ ਗੋਲਡ ਦੀ ਚੀਜ਼ ਵੀ ਲੈ ਲਵਾਂ। ਹਾਂ ਹਾਂ, ਲੈ ਦੱਸ, ਕੱਲੀ ਕੱਲੀ ਭੈਣ ਆ ਮੇਰੀ, ਉਹਦੇ ਲਈ ਨਹੀਂ ਲੈਣਾ ਤੇ ਹੋਰ ਕਿਹਦੇ ਵਾਸਤੇ ਲੈਣਾ ਮੈਂ? ਬਸ ਮੈਂ ਤਿਆਰੀ ਕਰਨੀ ਆ, ਥੋੜੀ ਕੁ ਦੇਰ ਤੱਕ ਮੈਂ ਤੁਹਾਡੇ ਕੋਲ ਪਹੁੰਚ ਜਾਣਾ ਵਾ। ਫਿਰ ਹੋਰ ਕੋਈ ਵੀ ਸ਼ਾਪਿੰਗ ਕਰਨੀ ਹੋਵੇਗੀ, ਮੈਂ ਉੱਥੋਂ ਕਰ ਲਵਾਂਗੀ ਬਾਕੀ ਦੀ। ਲੈ, ਟੈਨਸ਼ਨ ਲੈਣ ਦੀ ਕੀ ਲੋੜ ਆ ਮੰਮੀ, ਮੈਂ ਹੈਗੀ ਆ ਨਾ, ਮੇਰੇ ਹੁੰਦੇ ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਨਹੀਂ ਨਹੀਂ, ਕਿਸੇ ਨੇ ਕੀ ਕਹਿਣਾ? ਲੈ ਦੱਸ, ਵਿਆਹਾਂ ਦੇ ਵਿੱਚ ਹੀ ਭੈਣ ਭਰਾ ਲੈਣ ਦੇਣ ਦਾ ਕੰਮ ਕਰਦੇ ਆ, ਅੱਗੇ ਪਿੱਛੇ ਕਿਹੜਾ ਮੈਂ ਤੁਹਾਨੂੰ ਰੋਜ਼ ਦੇਣੀ ਆ? ਉਹ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਮੈਂ ਨਾ ਇਹਦਾ ਵੱਖਰਾ ਬੈਗ ਇੱਕ ਪੈਕ ਕਰ ਲਿਆ ਹੋਇਆ ਵਾ, ਉਹਦੇ ਵਿੱਚ ਮੈਂ ਸਾਰੇ ਕੱਪੜੇ ਦੇ ਸੈੱਟ ਕਰ ਦਿੱਤੇ ਹੋਏ ਆ। ਹਾਂ ਹਾਂ, ਤੇ ਲੈ ਦੱਸ, ਹੋਰ ਕੀ ਆ। ਚਲੋ ਠੀਕ ਆ, ਮੇਰੀ ਗੱਲ ਸੁਣੋ, ਮੈਂ ਨਾ ਬਸ ਕਹਿ ਕੇ ਫਿਰ ਮੈਂ ਤੁਹਾਡੇ ਕੋਲ ਪਹੁੰਚ ਜਾਂਦੀ ਸ਼ਾਮ ਤੱਕ, ਠੀਕ ਆ ਨਾ? ਚਲੋ ਠੀਕ ਆ, ਚਲੋ।
ਮੰਮੀ, ਤੁਸੀਂ ਨਾ ਇੱਥੇ ਬਹਿ ਕੇ ਬਸ ਫੋਨ ਹੀ ਚਲਾਈ ਜਾਓ, ਤੁਹਾਨੂੰ ਘਰ ਦੀ ਕੋਈ ਖਬਰ ਨਹੀਂ, ਕੋਈ ਨਹੀਂ ਪਤਾ ਲੱਗਦਾ ਤੁਹਾਨੂੰ।
ਨਹੀਂ, ਘਰ ਨੇ ਕਿੱਥੇ ਜਾਣਾ, ਘਰ ਤੇ ਇੱਥੇ ਹੀ ਆ। ਕੀ ਖਬਰ ਲੈਣੀ ਘਰ ਦੀ ਮੈਂ?
ਭਾਬੀ ਦੀ ਭੈਣ ਦਾ ਵਿਆਹ ਨਾ, ਮਾਂ ਆਪਣੀ ਨਾਲ ਸਾਰੀਆਂ ਗੱਲਾਂ ਕਰਨ ਦੇ ਲੈਣ ਦੇਣ ਦਿਆ, ਇੱਥੋਂ ਤੱਕ ਕਹਿੰਦੀ ਮੈਂ ਤਾਂ ਸੋਨਾ ਵੀ ਪਾਣਾ ਵਾ।
ਸੋਨਾ?
ਆਹੋ।
ਉਹ ਕਿੱਥੋਂ ਪਾਉਣਾ ਇਹਨੇ ਸੋਨਾ?
ਕਹਿੰਦੀ ਮੈਂ ਸੈੱਟ ਪਾਣੇ ਆ।
ਐਡੀ ਅਮੀਰ ਏ, ਇਹਨੇ ਸੈੱਟ ਪਾਉਣੇ ਆ?
ਅੱਗੋਂ ਉੱਤੋਂ ਸਾਰਾ ਸਾਡਾ ਘਰ ਉਧਰ ਇਹਨੇ ਲਟਾ ਦੇਣਾ ਜੇ।
ਨਹੀਂ, ਮੇਰੀਆਂ ਚਾਰ ਅੱਖਾਂ ਵਾ, ਮੈਨੂੰ ਦਿਸਦਾ ਵਾ, ਲਟਾਉਂਦੀ ਨਹੀਂ ਨੂੰ ਮੈਂ ਘਰ। ਵੇਖਾਂ ਭਲਾ ਕਿਸ ਤਰ੍ਹਾਂ ਲਟਾਉਂਦੀ ਆ।
ਮੈਂ ਤਾਂ ਹੁਣੇ ਸੁਣ ਕੇ ਆਈ ਆਪਣੇ ਕੰਨਾਂ ਨਾਲ।
ਤੂੰ ਦੱਸ ਦਿੱਤਾ ਨਾ, ਮੇਰੇ ਕੰਨ ਹੋਰ ਤੇਜ਼ ਹੋ ਗਏ ਥੋੜੇ। ਮੈਂ ਹੋਰ ਆਪਣਾ ਸਤਰਕ ਹੋ ਗਈ ਆ। ਕੀ ਕਰਦੀ ਮੈਂ ਵੇਖ ਲੂੰਗੀ।
ਕੱਪੜੇ ਤੇ ਬੰਦਾ ਦਿੰਦਾ ਵਾ, ਇਹ ਥੋੜਾ ਹੁਣ ਸੋਨਾ ਚਾਂਦੀ ਵੀ ਪਾਈ ਜੋ, ਸੋਨਾ ਤੇ ਅੱਜ ਕੱਲ ਅੱਗ ਦੇ ਭਾਅ ਨੂੰ ਆ।
ਉਹ ਤੇ ਮਹਿੰਗਾ ਹੀ ਬੜਾ ਵਾ, ਉਹ ਕਿੱਥੋਂ ਪੈਣਾ?
ਉਹੀ ਤੇ ਕਹਿਣੀ ਕਿ ਉਹ ਅਗਲੀ ਕਹਿੰਦੀ ਮੈਂ ਪਾਣਾ ਵਾ।
ਇਹ ਸੈੱਟ ਦੀ ਗੱਲ ਕਰਨ ਦੀ, ਮੁੰਦਰੀ ਨਹੀਂ ਪੈਣੀ ਮੁੰਦਰੀ। ਉਹ ਕਿੰਨੇ ਦੇਣੀ ਆ? ਮੈਂ ਤਾਂ ਨਹੀਂ ਕੋਈ ਵੀ ਦੇਣਾ ਦੂਣਾ। ਹੈ ਨਹੀਂ ਸਾਡੇ ਕੋਲ ਕੁਛ ਸੋਨਾ ਸਾਨਾ। ਕੱਪੜੇ ਲੀੜੇ ਖੜ, ਸਗਨ ਵਿਹਾਰ ਖੜ ਤੇ ਜਾ।
ਜੱਚਦੇ ਵੀ ਉਹੀ ਹੈ ਨਾਲੇ, ਇਹ ਥੋੜਾ
ਜੋ ਬਣਦਾ ਹੈ ਨਾ ਉਹੀ ਦਊਂਗੀ, ਉਹ ਤੋਂ ਵੱਧ ਨਹੀਂ ਦਊਂਗੀ।
ਮੰਮੀ, ਤੁਸੀਂ ਤੇ ਨਾ ਕਰਤੀ ਕਿ ਅਸੀਂ ਨਹੀਂ ਪਾਣਾ ਸੋਨਾ, ਪਰ ਵੀਰੇ ਨੂੰ ਕੌਣ ਸਮਝਾਏ? ਉਹ ਤੇ ਜੋ ਭਾਬੀ ਨੇ ਕਹਿਤਾ ਉਹ ਪੱਥਰ ਤੇ ਲਕੀਰ, ਜੋ ਚਾਹੀਦਾ, ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ, ਵੀਰਾ ਹੁਣੇ ਹਾਜ਼ਰ, ਹੁਣੇ ਹਾਜ਼ਰ। ਮੇਰੇ ਵੱਲ ਵੇਖੋ, ਮੈਨੂੰ ਜੋ ਚਾਹੀਦਾ, ਮੈਂ ਤੁਹਾਨੂੰ ਕਹਿੰਨੀ ਨਾ, ਤੁਹਾਨੂੰ ਕਹਿੰਨੀ ਨਾ, ਜੋ ਵੀ ਚਾਹੀਦਾ ਉਹ ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ।
ਕੋਈ ਨਹੀਂ, ਉਹਨੂੰ ਮੈਂ ਵੇਖ ਲਾਂਗੀ ਕਿੰਨਾ ਕੁ ਦੇ ਲੇਗਾ ਹੈ। ਆਖਰ ਮਾਂ ਕੋਈ ਖੜਨਾ। ਜਦੋਂ ਆਇਆ ਮੇਰੇ ਕੋਲ ਮੰਗਣ, ਉਦੋਂ ਮੈਨੂੰ ਪੁੱਛੂੰਗੀ ਮੈਂ ਕਿੱਥੇ ਦੇਣਾ ਈ, ਕੀ ਕਰਨਾ ਈ, ਪੁੱਛ ਲਾਂਗੀ ਉਹਨੂੰ ਮੈਂ। ਦੇਣ ਦਿੰਨੀ ਇਹਨੂੰ ਮੈਂ ਇੰਨੀਆਂ ਚੀਜ਼ਾਂ।
ਨਾਲੇ ਸੰਸਕਾਰੀ ਨੂੰਹਾਂ ਤੇ ਆਹੀ ਹੁੰਦੀਆਂ ਨਾ, ਜੋ ਸੱਸ ਮਾਂ ਨੂੰ ਕਵੇ ਕਿ ਮੰਮੀ ਜੀ ਮੈਨੂੰ ਆਹ ਚਾਹੀਦਾ, ਮੰਮੀ ਜੀ ਮੈਨੂੰ ਉਹ ਚਾਹੀਦਾ।
ਉਹਨੇ ਤੇ ਮੇਰੇ ਨਾਲ ਇੱਕ ਵਾਰ ਵੀ ਗੱਲ ਨਹੀਂ ਕੀਤੀ ਵੀ ਮੰਮੀ ਜੀ, ਵੀ ਭੈਣ ਮੇਰੀ ਦਾ ਵਿਆਹ ਆ ਗਿਆ ਤੇ ਕੀ ਕੀ ਖੜਨਾ ਚਾਹੀਦਾ, ਕੀ ਕੀ ਹੁੰਦਾ ਹੈ, ਕੀ ਕੀ ਤੁਸੀਂ ਮੈਨੂੰ ਲੈ ਕੇ ਦਓਗੇ, ਨਹੀਂ ਦਓਗੇ, ਪੁੱਛਿਆ ਹੀ ਨਹੀਂ ਅਜੇ ਤੱਕ।
ਨਾ ਮੰਮੀ, ਤੁਹਾਨੂੰ ਕਿੱਥੇ ਪੁੱਛਣਾ ਉਹਨੇ, ਜਦੋਂ ਦਾ ਘਰ ਵਾਲਾ ਹੀ ਉਹਦੇ ਨਾਲ ਏ। ਹੁਣ ਵੇਖੋ, ਸਾਰੀ ਵਿਆਹ ਦੀ ਸ਼ੋਪਿੰਗ ਕੀਤੀ, ਤੁਹਾਨੂੰ ਪੁੱਛਿਆ, ਤੁਹਾਨੂੰ ਚੀਜ਼ ਵਿਖਾਈ ਕਿ ਮੰਮੀ ਮੈਂ ਆਹ ਲੈ ਕੇ ਆਈ, ਮੰਮੀ ਮੈਂ ਆਹ, ਮੰਮੀ ਉਹ? ਨਹੀਂ ਨਾ, ਕੱਲੀ ਪ੍ਰਧਾਨੋ ਬਣੀ ਏ। ਹੁਣ ਵੇਖੋ, ਮੇਰੇ ਭਰਾ ਦਾ ਵਿਆਹ ਹੋਇਆ ਸੀ, ਮੈਂ ਤੁਹਾਨੂੰ ਹਰ ਇੱਕ ਚੀਜ਼ ਵਿਖਾਈ ਨਾ, ਤੁਹਾਡੇ ਨਾਲ ਜਾ ਕੇ ਲੈ ਕੇ ਆਈ ਜੋ ਮੈਨੂੰ ਚਾਹੀਦਾ ਸੀ। ਤੁਸੀਂ ਵੀ ਮੈਨੂੰ ਕਿਹਾ, ਨਹੀਂ ਪੁੱਤ, ਏਦਾਂ ਨਹੀਂ, ਕਾਰਜ ਵਿਹਾਰ 'ਚ ਏਦਾਂ ਕਰੀਦੇ ਆ।
ਕੋਈ ਨਹੀਂ, ਕਰ ਲੈਂਦੇ ਇਹਨੂੰ ਮਰਜ਼ੀ ਜੋ ਕਰਦੀ, ਨਹੀਂ ਨਾ ਪੁੱਛਦੀ। ਜਦੋਂ ਫਿਰ ਮੇਰੇ ਕੋਲ ਆਊਗੀ ਨਾ, ਉਦੋਂ ਮੈਨੂੰ ਸੁਣਾਊਂਗੀ ਵੀ ਹੁਣ ਕੀ ਕਰਨਾ ਈ ਹੈ। ਜਾ ਕਰ ਆਪਣੀਆਂ ਮਰਜ਼ੀਆਂ, ਜੋ ਖੜਨਾ ਹੀ ਖੜ, ਜੋ ਨਹੀਂ ਖੜਨਾ ਨਾ ਖੜ।
ਤੁਸੀਂ ਨਹੀਂ ਸੁਣਾਉਣੀਆਂ, ਤੁਸੀਂ ਤੇ ਬਸ ਫੋਨ ਤੇ ਲੱਗੇ ਰਹੋ। ਘਰ ਆਪਣਾ ਉਹਨੇ ਲਟਾਈ ਜਾਣਾ ਆਪਣੇ ਪੇਕਿਆਂ ਵੱਲ। ਜੋ ਉਹ ਕਹਿੰਦੀ ਏ ਉਹ ਪੂਰਾ ਹੋ ਹੀ ਜਾਂਦਾ ਏ। ਸਾਡੇ ਵਰਗੇ ਭਲੇ ਮਾਨਸ ਬਹਿ ਕੇ ਵੇਖੀ ਜਾਂਦੇ ਆ, ਅੱਛਾ ਸ਼ੋਪਿੰਗ ਹੋ ਕੇ ਆਈ ਏ, ਅੱਛਾ ਅੱਜ ਫੇਰ। ਅਸੀਂ ਤੇ ਏਦਾਂ ਹੀ ਵੇਖੀ ਜਾਂਦੇ ਆ, ਲਾਈ ਲੱਗ ਭਾਜੀ ਵੀ।
ਪਾਇਲ, ਸਦਾ ਦਿਨ ਇਹੋ ਜਿਹੇ ਨਹੀਂ ਰਹਿੰਦੇ, ਇਹ ਵੀ ਯਾਦ ਰੱਖੀ। ਉੱਪਰ ਚੜਾਅ ਹੁੰਦੇ ਰਹਿੰਦੇ ਦਿਨ। ਫਿਰ ਵੇਖੀ ਤੂੰ, ਮੇਰੀ ਜਦੋਂ ਡਾਂਗ ਸੱਟੀ ਨਾ, ਫਿਰ ਪਤਾ ਲੱਗੂ।
ਮੰਮੀ, 7 ਸਾਲ ਤੇ ਹੋ ਗਏ ਵਿਆਹ ਨੂੰ, ਔਰ ਤੁਸੀਂ ਡਾਂਗ ਨਹੀਂ ਚੁੱਕੀ, ਹੁਣ ਚੁੱਕਣੀ ਤੁਸੀਂ ਡਾਂਗ। ਪਤਾ ਮੈਨੂੰ ਕਿੰਨੀ ਕੁ ਤੁਸੀਂ ਚੁੱਕਣੀ ਡਾਂਗ।
ਕੋਈ ਨਹੀਂ, ਵੇਖ ਲਈ ਤੂੰ ਵੀ।
ਤੁਸੀਂ ਤਾਂ ਬਸ ਗੱਲਾਂ ਜੋਗੇ ਹੀ ਜੇ, ਹੋਰ ਤੇ ਤੁਹਾਨੂੰ ਕੋਈ ਕੰਮ ਹੀ ਨਹੀਂ ਹੈਗਾ।
ਤੂੰ ਬੜੀਆਂ ਗੱਲਾਂ ਕਰੀ ਜਾਂਦੀ ਆ। ਮੈਂ ਪੁੱਛਾਂ ਹੀ ਨਾ ਜਾ ਕੇ ਕਿਰਨ ਨੂੰ ਭਲਾ।
ਪੁੱਛੋ। ਮੈਂ
ਇੰਨੀਆਂ ਤੂੰ ਗੱਲਾਂ ਮੈਨੂੰ ਕਰ ਗਈ ਐ। ਵੇਖਾਂ ਭਲਾ ਕੀ ਕਰਦੀ ਆ। ਇੱਕ ਮਿੰਟ, ਹੁਣੇ ਗਈ ਮੈਂ ਤੇ ਆਈ।
ਪਤਾ, ਮੈਨੂੰ ਕਹਿੰਦੇ ਸੀ ਨਾ, ਜਾ ਜੋ ਮਰਜ਼ੀ ਕਰ ਲਾ। ਮੈਂ ਵੀ ਕਿਹਾ ਅੱਗ ਲਾ ਕੇ ਰਹਿਣੀ ਮੈਂ ਵੀ।
ਮੰਮੀ, ਤੁਸੀਂ ਆ ਗਏ?
ਇਹ ਕੀ ਹੈ?
ਲੈ, ਤੁਹਾਡੇ ਕੋਲ ਹੀ ਆਉਣ ਲੱਗੀ ਸੀ। ਉਹ ਕੁਛ ਨਹੀਂ ਹੈਗਾ, ਆਏ ਹਾਏ, ਸਮਾਨ ਹੀ ਹੈਗਾ ਵਾ ਜਿਹੜਾ ਮੈਂ ਆਪਣੀ ਭੈਣ ਨੂੰ ਦੇਣਾ ਸੀਗਾ। ਬਸ ਮੈਂ ਚੱਲੀ ਸੀਗੀ ਤੇ ਮੈਂ ਕਿਹਾ ਬਸ ਤੁਹਾਡੇ ਕੋਲ ਆ ਜਾਵਾਂ ਤੇ ਦੱਸ ਦੇਵਾਂ ਤੁਹਾਨੂੰ।
ਤੇ ਹੁਣ ਦੱਸਣ ਲੱਗੀ, ਜਦੋਂ ਬਣਾਇਆ ਉਦੋਂ ਕਿਉਂ ਨਹੀਂ ਦੱਸਿਆ?
ਉਹ ਇੱਕੋ ਵਾਰੀ ਤੇ ਸ਼ਾਪਿੰਗ ਕੀਤੀ ਆ, ਤੁਹਾਨੂੰ ਪਤਾ ਨਹੀਂ ਇਹਨਾਂ ਦੇ ਨਾਲ ਮੈਂ ਗਈ ਸੀਗੀ, ਇੱਕੋ ਵਾਰੀ ਸ਼ਾਪਿੰਗ ਕਰਕੇ ਆ ਗਈ ਮੈਂ ਨਾਲ ਹੀ।
ਬੰਦਾ ਜਿਹੜੀ ਚੀਜ਼ ਲਿਆਉਂਦਾ ਹੈ ਨਾ, ਉਹੀ ਲਿਆ ਕੇ ਆ ਕੇ ਸੱਸ ਨੂੰ ਵਿਖਾਉਂਦਾ ਹੈ ਵੀ ਮੰਮੀ ਮੈਂ ਆਹ ਲਿਆਂਦਾ, ਮੰਮੀ ਮੈਂ ਉਹ ਲਿਆਂਦਾ, ਤੇ ਤੂੰ ਮੈਨੂੰ ਤੁਰਨ ਲੱਗੀ ਵਿਖਾਲਣ ਡਈ ਹੈ। ਤੇਰਾ ਦਿਮਾਗ ਕੰਮ ਕਰਦਾ ਹੈ?
ਪਰ ਮੰਮੀ, ਤੁਹਾਨੂੰ ਮੈਂ ਸਾਰਾ ਕੁਝ ਦੱਸ ਤੇ ਦਿੱਤਾ ਸੀਗਾ, ਸੂਟ ਲਏ ਆ, ਮੁੰਡੇ ਦਾ ਸੂਟ ਲਿਆ ਵਾ ਤੇ ਸ਼ਗਨ ਹੈਗਾ ਵਾ, ਤੇ ਹੋਰ ਵੇਖ ਲਾਂਗੇ ਕੋਈ ਸੋਨੇ ਦੀ ਚੀਜ਼ ਪਾਣੀ ਹੋਏਗੀ। ਤੁਹਾਨੂੰ ਦੱਸਿਆ ਤੇ ਸੀਗਾ ਕਿ ਭੁੱਲ ਗਏ ਜੇ ਤੁਸੀਂ?
ਮੈਨੂੰ ਕੀ ਦੱਸਿਆ ਤੂੰ? ਭੁੱਲਣ ਵਾਲੀ ਮੈਂ ਨਹੀਂ ਹੈਗੀ। ਤੂੰ ਚੱਲੀ ਤੇ ਚੱਲੀ ਕਿੱਥੇ ਆ ਸਭ ਕੁਝ ਲੈ ਕੇ?
ਲੈ, ਭੈਣ ਦਾ ਵਿਆਹ ਵਾ, ਪੇਕੇ ਜਾਣਾ, ਹੋਰ ਕਿੱਥੇ ਜਾਣਾ ਮੈਂ?
ਪੇਕੇ ਜਾਣਾ? ਮੇਰੇ ਨਾਲ ਤੂੰ ਇੱਕ ਵਾਰ ਨਹੀਂ ਗੱਲ ਕੀਤੀ ਵੀ ਮੈਂ ਪੇਕੇ ਚੱਲੀ, ਅੰਦਰੋਂ ਟੈਚੀ ਕੱਢ ਤੇ ਤੁਰ।
ਮੰਮੀ, ਕੱਲ੍ਹ ਹੀ ਤੇ ਗੱਲ ਹੋਈ ਜਦੋਂ ਇਹਨਾਂ ਦੇ ਨਾਲ ਮੈਂ ਆਈ ਸੀਗੀ ਸਮਾਨ ਲੈ ਕੇ, ਉਦੋਂ ਤੇ ਤੁਸੀਂ ਕਹਿੰਦੇ ਸੀਗੇ ਕੋਈ ਗੱਲ ਨਹੀਂ ਪੁੱਤ ਚੱਲ ਜਾ। ਲੈ ਦੱਸ, ਪੇਕੇ ਨਹੀਂ ਜਾਣਾ ਤੇ ਹੋਰ ਕਿੱਥੇ ਜਾਣਾ? ਭੈਣ ਦਾ ਵਿਆਹ ਵਾ, ਨਾਲੇ ਮੇਰੀ ਸਕੀ ਭੈਣ ਦਾ ਵਿਆਹ ਵਾ, ਕੋਈ ਮੇਰੀ ਚਾਰ ਮਨ ਦੂਰ ਦੀ ਭੈਣ ਦਾ ਥੋੜੀ ਵਿਆਹ ਵਾ।
ਤੇ ਮੈਂ ਕੋਈ ਦੋਖੀ ਥੋੜੀ ਆ ਕਿ ਮੈਂ ਦੋਖੀ ਆ, ਤੂੰ ਮੈਨੂੰ ਨਹੀਂ ਦੱਸਣਾ। ਆਹ ਟੈਚੀ 'ਚ ਕੀ ਕੀ ਪਾ ਕੇ ਲੈ ਚੱਲੀ ਆ? ਮੈਨੂੰ ਵਿਖਾਇਆ ਕੁਝ ਵੀ? ਕੁਛ ਨਹੀਂ ਵਿਖਾਇਆ। ਇਹਦੇ ਅੰਦਰ ਪਤਾ ਨਹੀਂ ਕੀ ਹੈ ਤੇ ਕੀ ਨਹੀਂ।
ਓ ਯਾਰ ਮੰਮੀ, ਕੁਛ ਵੀ ਨਹੀਂ ਹੈਗਾ, ਤੁਹਾਨੂੰ ਮੈਂ ਕੱਲ ਸਾਰੇ ਸੂਟ ਵਿਖਾਤੇ ਸੀ।
ਤੇ ਖਾਲੀ ਟੈਚੀ ਲੈ ਕੇ ਚੱਲੀ ਆ?
ਆਹ ਵੇਖੋ, ਆਹ ਸੂਟ ਹੀ ਆ, ਹੋਰ ਕੀ ਆ ਵਿੱਚ? ਦੋ ਸੂਟ ਆ ਤੇ ਆ ਮੁੰਡੇ ਦੇ ਕੋਟ ਪੈਂਟ ਆ ਤੇ ਨਾਲੇ ਆ ਸੂਟ ਕੇਸ ਹੈਗਾ, ਹੋਰ ਕੀ ਹੈਗਾ ਇਹਦੇ ਵਿੱਚ?
ਤੇ ਇੰਨਾ ਕੁਝ ਦੇਣ ਦੀ ਲੋੜ ਸੀਗੀ?
ਲੈ ਮੰਮੀ, ਲੋੜ ਕਿਉਂ ਨਹੀਂ ਆ ਦੱਸੋ? ਮੇਰੀ ਭੈਣ ਦਾ ਵਿਆਹ ਵਾ, ਕਿਸੇ ਗਵਾਂਢਣ ਦਾ ਵਿਆਹ ਥੋੜੀ ਆ ਕਿ ਮੈਂ ਕੁਛ ਲੈ ਕੇ ਨਹੀਂ ਜਾਣਾ। ਇਹ ਤੇ ਸਗੋਂ ਤੁਹਾਨੂੰ ਆਪ ਚਾਹੀਦਾ, ਪੁੱਤ ਆਹ ਲੈ ਕੇ ਜਾ, ਉਹ ਲੈ ਕੇ ਜਾ। ਮੇਰੇ ਨਾਲੋਂ ਚਾਅ ਤੇ ਤੁਹਾਨੂੰ ਹੋਣਾ ਚਾਹੀਦਾ, ਪਰ ਤੁਹਾਡੇ ਚਿਹਰੇ ਦੇ ਉੱਤੇ ਨਾ ਮੈਨੂੰ ਚਾਅ ਨਜ਼ਰ ਨਹੀਂ ਆਉਣ ਡਿਆ। ਮੈਨੂੰ ਤੇ ਐਂ ਲੱਗਦਾ ਵਾ ਕਿ ਤੁਸੀਂ ਖੁਸ਼ ਹੀ ਨਹੀਂ ਜੇ ਆ ਸਮਾਨ ਵੇਖ ਕੇ ਕਿ ਮੈਂ ਸਮਾਨ ਲੈ ਕੇ ਚੱਲੀ ਆ।
ਖੁਸ਼ ਨਹੀਂ, ਖੁਸ਼ ਹਾਂ ਮੈਂ, ਮਗਰ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਇੰਨਾ ਕੁਛ ਲੈ ਚੱਲਿਆ, ਮੈਨੂੰ ਕਿਤੇ ਨਾਲ ਨਹੀਂ ਖੜਿਆ, ਮੇਰੇ ਨਾਲ ਕੋਈ ਸਲਾਹ ਨਹੀਂ ਹੋਈ, ਨਾ ਮੇਰੇ ਪੁੱਤ ਨੇ ਕੀਤੀ ਤੇ ਨਾ ਤੂੰ। ਤੁਸੀਂ ਦੋਵੇਂ ਜੀ ਜਾਣੋ, ਆ ਜਾਵੇ ਚੱਲ ਜਾਵੇ, ਆ ਜਾਵੇ ਚੱਲ ਜਾਵੇ, ਮੌਜਾਂ ਲੱਗੀਆਂ ਪਈਆਂ ਤੇ।
ਮੰਮੀ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਤੁਰਿਆ ਤੇ ਇੰਨਾ ਜਾਂਦਾ ਨਹੀਂ ਆ ਤੇ ਤੁਸੀਂ ਕਿੱਥੇ ਮਾਲ 'ਚ ਤੁਰੀ ਫਿਰਨਾ ਸੀਗਾ ਸਾਡੇ ਨਾਲ, ਇਸ ਕਰਕੇ ਤੁਹਾਨੂੰ ਨਾਲ ਨਹੀਂ ਲੈ ਕੇ ਗਏ। ਬਾਕੀ ਤੁਹਾਨੂੰ ਕੱਲ ਦੱਸਤਾ ਸੀਗਾ ਕਿ ਦੋ ਸੂਟ ਨਿੱਕੂ ਦੇ ਲੈ ਕੇ ਆਈ ਆ ਤੇ ਇੱਕ ਉਹਦੇ ਘਰ ਵਾਲੇ ਦੇ ਲੈ ਕੇ ਆਈ ਆ, ਹੋਰ ਤੇ ਕੁਛ ਨਹੀਂ ਆ।
ਇਹ ਵਾਵਾ ਤੁਸੀਂ ਬਹਾਨਾ ਲੱਭ ਲਿਆ, ਮੰਮੀ ਤੇਰੇ ਕੋਲ ਤੁਰਿਆ ਨਹੀਂ ਜਾਣਾ। ਖੜਨਾ ਹੋਵੇ ਨਾ, ਬੜੇ ਤਰੀਕੇ ਆ। ਸਮਝ ਲੱਗੀ?
ਕਿਸ ਤਰ੍ਹਾਂ ਖੜਨਾ ਸੀ ਮੰਮੀ ਤੁਹਾਨੂੰ? ਪਤਾ ਨਹੀਂ ਤੁਸੀਂ ਨਾ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਵਿਆਹ ਸ਼ਾਦੀ ਆ ਜਾਵੇ ਨਾ, ਹਮੇਸ਼ਾ ਹੀ ਵਿਘਨ ਪਾਣਾ ਹੁੰਦਾ ਆ ਕੇ। ਤੁਹਾਨੂੰ ਖੁਸ਼ੀ ਨਹੀਂ ਹੁੰਦੀ, ਪਤਾ ਨਹੀਂ ਤੁਸੀਂ ਕੀ ਚਾਹੁੰਦੇ ਜੇ। ਜਦੋਂ ਮੇਰੇ ਪੇਕਿਆਂ 'ਚ ਵਿਆਹ ਆ ਜਾਵੇ ਨਾ, ਤੁਸੀਂ ਆ ਕੇ ਗਾਹ ਪਾ ਹੀ ਦੇਣਾ ਵਾ।
ਮੈਂ ਕਹਿੰਦੀ ਕੀ ਪਈ? ਮੈਂ ਤਾਂ ਕੁਛ ਨਹੀਂ ਕਿਹਾ, ਮਗਰ ਬੰਦਾ ਘਰ ਤੇ ਗੱਲ ਕਰੇ, ਸੱਸ ਮਾਂ ਨਾਲ ਤੇ ਗੱਲ ਕਰੇ, ਸਲਾਹ ਨਾਲ ਤੇ ਜਾਵੇ ਘਰੋਂ। ਮੈਂ ਦੋਖੀ ਨਹੀਂ ਹੈਗੀ ਕਿਸੇ ਦੀ।
ਤੁਹਾਡੀ ਸਲਾਹ ਲੈ ਕੇ ਹੀ ਆਪਾਂ ਗਏ ਸੀਗੇ ਨਾ ਸਮਾਨ ਲੈਣ ਵਾਸਤੇ, ਉਦੋਂ ਕਿਉਂ ਨਹੀਂ ਰੋਕਿਆ? ਉਦੋਂ ਕਹਿ ਦਿੰਦੇ ਕਿ ਨਹੀਂ, ਸੂਟ ਨਹੀਂ ਲੈ ਕੇ ਆਣੇ ਤੂੰ।
ਇੱਕ ਉਹੋ ਜਿਹਾ ਮੇਰਾ ਮੁੰਡਾ ਜਿਹੜਾ ਉਹ ਵੀ ਨਹੀਂ ਦੱਸਦਾ ਤੇ ਇਹ ਵੀ ਨਹੀਂ ਦੱਸਦੀ। ਟਾਈਮ ਹੁੰਦਾ ਜਦੋਂ ਤੁਰਨ ਲੱਗਦੀ ਆ ਨਾ, ਉਦੋਂ ਮੰਮੀ ਅਸੀਂ ਚੱਲੇ ਹੀ।
ਆ ਲੈ ਚੱਲੇ ਹੀ। ਹਾਏ ਹਾਏ, ਮੈਂ ਤਾਂ ਘਰੇ ਹੀ ਰਹਿੰਦੀ ਆ, ਮੈਨੂੰ ਪਹਿਲੋਂ ਤੇ ਕੁਛ ਦੱਸੋ ਕੀ ਬਣਾਇਆ, ਕੀ ਰੱਖਿਆ। ਜੇ ਕਿਸੇ ਚੀਜ਼ ਦੀ ਕਮੀ ਹੋਵੇ ਤੇ ਮੈਂ ਦੱਸਾਂ, ਪੁੱਤ ਆ ਵੀ ਲੈ ਜਾਓ, ਆ ਵੀ ਲੈ ਕੇ ਜਾਓ। ਤੁਸੀਂ ਤੇ ਆਪਣੀ ਮਰਜ਼ੀ ਕਰਦੇ ਤੇ ਮੈਂ ਕੀ ਕਰਾਂ, ਕਰੋ ਫਿਰ ਆਪਣੀ ਮਰਜ਼ੀ। ਠੀਕ ਹੈ।
ਉਹ ਮੰਮੀ, ਮੇਰੀ ਗੱਲ ਸੁਣੋ, ਦੱਸਿਆ ਤੁਹਾਨੂੰ ਸਾਰਾ ਕੁਝ ਹੁੰਦਾ ਵਾ। ਗੱਲ ਇਹ ਆ, ਤੁਸੀਂ ਜਾਣ ਕੇ ਲੜਾਈ ਪਾਣੀ ਹੁੰਦੀ ਨਾ, ਇਸ ਕਰਕੇ।
ਨਾ ਮੈਨੂੰ ਕੀ ਮਿਲਣਾ ਲੜਾਈ ਪਾਉਣ ਚ?
ਮੈਨੂੰ ਤੁਹਾਡਾ ਪਤਾ ਵਾ ਨਾ, ਤੁਹਾਨੂੰ ਜੋ ਮਿਲਣਾ ਵਾ ਨਾ ਉਹ ਤੁਹਾਡੀ ਖੁਸ਼, ਮੈਨੂੰ ਕੀ ਪਤਾ ਕੀ ਮਿਲਣਾ ਵਾ।
ਹੈ? ਚੱਲ ਠੀਕ ਹੈ ਫਿਰ, ਤੁਰੀ ਜਾ, ਖਲੋ ਜਾ ਫਿਰ, ਇੱਕ ਮਿੰਟ ਖਲੋ। ਜੇ ਤੂੰ ਜਾਣਾ ਹੀ ਆ ਨਾ ਤਾਂ ਤੈਨੂੰ ਮੈਂ ਭੇਜਦੀ ਹਾਂ ਕਿਸ ਤਰ੍ਹਾਂ ਜਾਣਾ ਵਾ। ਆਹ ਮੁੰਡੇ ਦਾ ਸੂਟ ਹੈ ਨਾ, ਇਹਦੀ ਲੋੜ ਕੋਈ ਨਹੀਂ ਆ।
ਮੰਮੀ,
ਇਹਦੇ ਥਾਂ ਤੇ ਤੌਲੀਆ ਲਾ ਦੇ, ਚਾਹੇ ਪੱਗ ਲਾ ਦੇ। ਕੁੜੀ ਦੇ ਸੂਟ ਨਾਲ ਪੱਗ ਹੁੰਦੀ ਆ।
ਪਰ ਉਹ ਤੇ
ਤੇ ਆਹ ਦੋ ਸੂਟਾਂ ਦੀ ਕੀ ਲੋੜ ਆ? ਸੂਟ ਇੱਕ ਹੁੰਦਾ ਵਾ, ਅਸੀਂ ਸਾਰਾ ਕੁਝ ਦੇ ਕੇ ਤੋਰਨਾ। ਆਹ ਸੂਟ ਕੱਢ ਜਾ ਤੇ ਆਹ ਲੈ ਜਾ, ਨਾਲ ਤੌਲੀਆ ਲਾ ਦੀ, ਨਾਲ 500 ਰੁਪਈਆ ਲਾ ਦੇ। ਚੱਲ।
500 ਰੁਪਇਆ?
ਹਾਂ, ਲੈ ਜਾ, ਜੋ ਜੀ ਕੀਤਾ ਚੁੱਕ ਕੇ ਪਾ ਲਿਆ, ਤੁਰ ਪਈ ਆ, ਪੇਕੇ ਚੱਲੀ ਆ।
ਪਰ
ਤੇ ਸੁਣ ਮੇਰੀ ਗੱਲ, ਜੋ ਹੋ ਗਿਆ ਹੋ ਗਿਆ। ਸੋਨੇ ਦੀ ਚੀਜ਼ ਬਿਲਕੁਲ ਕੋਈ ਨਹੀਂ ਪਾਉਣੀ, ਭਾਵੇਂ ਹੋਵੇ ਛੋਟੀ ਤੇ ਭਾਵੇਂ ਹੋਵੇ ਵੱਡੀ। ਕੰਨ ਖੋਲ ਕੇ ਗੱਲ ਸੁਣ ਲੈ, ਆਪਣੀਆਂ ਮਰਜ਼ੀਆਂ ਕਰਨੀਆਂ ਛੱਡ ਦੇ।
ਕੀ ਹੋਇਆ ਜੀ?
ਕੁਛ ਨਹੀਂ,
ਬੜੇ ਉਦਾਸ ਹੋ, ਕੁਛ ਹੋਇਆ?
ਕੁਛ ਨਹੀਂ ਯਾਰ। ਵੇਖ, ਤੈਨੂੰ ਪਤਾ ਤੇ ਹੈਗਾ ਮੇਰੀ ਭੈਣ ਦਾ ਵਿਆਹ ਵਾ। ਆ ਮੰਮੀ ਨੇ ਸਿਰਫ ਇੱਕ ਸੂਟ ਦਿੱਤਾ ਮੈਨੂੰ ਕਿ ਜਾ ਕੇ ਦੇ ਆ। ਉਹਦਾ ਇੱਕ ਸੂਟ ਕੱਢ ਲਿਆ ਤੇ ਮੁੰਡੇ ਦੇ ਵੀ ਕੱਪੜੇ ਕੱਢ ਲਏ। ਵੇਖ, ਚੰਗਾ ਲੱਗਦਾ?
ਇੱਕ ਸੂਟ? ਮੈਂ ਤਾਂ ਸਗੋਂ ਮੰਮੀ ਨੂੰ ਕਹਿਣ ਨਹੀਂ ਸੀ ਕਿ ਭਾਬੀ ਦੇ ਨਾਲ ਜਾਓ, ਦੋ ਤਿੰਨ ਸੂਟ ਕੁੜੀ ਦੇ ਲਓ, ਦੋ ਤਿੰਨ ਮੁੰਡੇ ਦੇ ਲਓ, ਨਾਲ ਸਾਰੇ ਟੱਬਰ ਦੇ ਕੱਪੜੇ ਬਣਾਓ, ਤੇ ਮੰਮੀ ਨੇ ਆਹ ਕੀ ਕਰਤਾ, ਇੱਕ ਸੂਟ?
ਤੂੰ ਹੀ ਦੱਸ, ਆ ਇੱਕ ਸੂਟ ਜਾ ਕੇ ਮੈਂ ਚੰਗੀ ਲੱਗਾਂਗੀ?
ਨਾ ਨਾ,
ਮੇਰੇ ਘਰ ਦੇ ਕੀ ਸੋਚਣਗੇ ਕਿ ਜਦੋਂ ਆਪਾਂ ਦੇਣਾ ਹੁੰਦਾ ਉਦੋਂ ਆਪਾਂ ਇੰਨਾ ਇੰਨਾ ਦੇਈਦਾ ਵਾ, ਤੇ ਜਦੋਂ ਹੁਣ ਮੈਂ ਦੇਣਾ ਵਾ ਤੇ ਆ ਚਾਰ ਪੰਜ ਸੂਟ, ਇੱਕ ਸੂਟ ਦੇਵਾਂ? ਚਾਰ ਸੂਟ ਰੱਖੇ ਸੀ ਇਹਦੇ ਵਿੱਚ ਮੈਂ। ਆਂਦੇ ਮੁੰਡੇ ਦਾ ਤੋਲੀਆ ਲਾ ਦੀ, ਨਾਲੇ 500 ਸ਼ਗਨ।
ਹੈਂ, 500?
ਤੇ ਹੋਰ।
500 ਤਾਂ ਅੱਜ ਕੱਲ੍ਹ ਗਲੀ ਗੁਆਂਢ ਨੂੰ ਨਹੀਂ ਦਿੱਤਾ ਜਾਂਦਾ।
ਉਹੀ ਤੇ, ਤੂੰ ਹੀ ਦੱਸ, ਆ ਮੰਮੀ ਨੇ ਸਹੀ ਕੀਤਾ ਵਾ? ਹੁਣ ਮੈਂ ਚੰਗੀ ਲੱਗਦੀ ਇੱਕ ਸੂਟ ਲੈ ਕੇ?
ਤੁਸੀਂ ਐ ਕਰੋ, ਮੰਮੀ ਨੂੰ ਛੱਡੋ, ਚਾਰ ਪੰਜ ਸੂਟ ਰੱਖੋ ਇਹਦੇ ਵਿੱਚ, ਮੁੰਡੇ ਦੇ ਰੱਖੋ, ਨਾਲ ਲਾਓ 51,000, ਚੁੱਪ ਅਰਮਾਨ ਨਾਲ ਲੈ ਜਾਓ, ਪਤਾ ਹੀ ਨਾ ਲੱਗਣ ਦੋ।
ਕਿੱਥੋਂ? ਮੇਰੀ ਗੱਲ ਸੁਣ ਨਾ, ਹਜੇ ਕੱਲ੍ਹ ਤੇ ਤੈਨੂੰ ਪਤਾ ਮੈਂ ਤੇਰੇ ਭਾਜੀ ਨਾਲ ਗਈ ਆ, ਸ਼ਾਪਿੰਗ ਕਰਕੇ ਆਈ ਆ। ਉਹਨਾਂ ਨੇ ਕਹਿਣਾ ਉਹ ਸੂਟ ਕਿੱਥੇ ਗਏ, ਤੇ ਜੇ ਮੈਂ ਕਹਿ ਤਾ ਮੰਮੀ ਨੇ ਕੱਢ ਲਿਆ, ਤੇ ਫੇਰ ਮੰਮੀ ਨੇ ਕਹਿਣਾ ਤੂੰ ਮੁੰਡੇ ਨੂੰ ਮੇਰੀਆਂ ਚੁਗਲੀਆਂ ਲਾਨੀ, ਮੇਰੇ ਖਿਲਾਫ ਭੜਕਾਨੀ ਆ।
ਤੁਸੀਂ ਐ ਕਰੋ, ਉਹਨਾਂ ਨੂੰ ਕਹੋ ਉਹ ਸੂਟ ਮੈਨੂੰ ਪਸੰਦ ਆ ਗਿਆ, ਮੈਂ ਸੀ ਲੈਂਦੀ ਹਾਂ ਤੇ ਉਹਦੇ ਵਾਸਤੇ ਹੋਰ ਲੈ ਆਉਂਦੀ ਹਾਂ।
ਪਰ ਨਹੀਂ ਪਾਇਲ, ਤੂੰ ਆਪ ਹੀ ਵੇਖ ਕਿ ਮੇਰੇ ਪੇਕਿਆਂ 'ਚ ਵਿਆਹ ਵਾ ਤੇ ਮੰਮੀ ਨੇ ਵੇਖ ਕੀ ਕੀਤਾ ਵਾ।
ਵੇਖੋ ਭਾਬੀ, ਉਤੋਂ ਵਿਆਹ ਵੀ ਤੁਹਾਡੀ ਆਪਣੀ ਭੈਣ ਦਾ, ਸਖੀ ਦਾ। ਇਹ ਤਾਂ ਕਹਿ ਨਹੀਂ ਸਕਦੇ ਕੋਈ ਰਿਸ਼ਤੇਦਾਰ ਦੀ, ਕੋਈ ਤਾਏ ਦੀ, ਕੋਈ ਚਾਚੇ ਦੀ ਕੁੜੀ ਦਾ ਵਿਆਹ ਏ। ਮੰਮੀ ਨੇ ਇੱਥੇ ਬਹੁਤ ਗਲਤ ਕੀਤਾ ਜੇ।
ਗੱਲ ਤੇ ਤੇਰੀ ਸਹੀ ਆ, ਗੱਲ ਉਹੀ ਆ, ਮੈਂ ਕਹਿ ਨਹੀਂ ਕੁਛ ਸਕਦੀ, ਨਹੀਂ ਤੇ ਫਿਰ ਕਹਿਣਗੇ ਕਿ ਨੂੰਹ ਬੋਲਦੀ ਆ ਅੱਗੇ। ਬਾਕੀ ਕੋਈ ਗੱਲ ਨਹੀਂ, ਮੈਂ ਲੈ ਜਾਂਦੀ ਆ, ਬੇਇੱਜ਼ਤੀ ਤੇ ਇਹਨਾਂ ਦੀ ਹੋਣੀ, ਪਰ ਮੈਂ ਹੁਣ ਅੱਜ ਨਹੀਂ ਜਾਣਾ, ਮੈਂ ਕੱਲ੍ਹ ਹੀ ਜਾਊਂਗੀ।
ਮੈਂ ਅੱਜ ਨਹੀਂ ਜਾਣਾ, ਮੈਂ ਕੱਲ੍ਹ ਜਾਵਾਂਗੀ। ਬੜਾ ਇੱਕ ਸੂਟ ਹੋਰ 10-10 ਸੂਟ ਖੜਨੇ ਨਾਲ।
ਹਾਂ ਯਾਰ, ਪਸੰਦ ਤੇ ਆ ਗਈ ਆ, ਮਸਾਂ ਹੀ ਪਸੰਦ ਆਈ ਮੈਨੂੰ। ਹਾਂ, ਸੋਚਦੀ ਪਈ ਆ ਲਹਿੰਗਾ ਹੀ ਸਹੀ ਲੱਗਣਾ ਵਿਆਹ ਵਾਲੇ ਦਿਨ ਤੇ। ਰਿਸੈਪਸ਼ਨ ਲਈ ਹਾਂ, ਉਹ ਕਹਿ ਰਹੇ ਸੀ ਗਾਊਨ ਲੈਣਾ ਵਾ। ਦੇਖਦੀ ਆ ਯਾਰ ਕੀ ਕਰਨਾ, ਮੈਨੂੰ ਤਾਂ ਕੁਛ ਨਹੀਂ ਸਮਝ ਲੱਗਣ ਦੀ ਕੀ ਕਰਾਂ ਕੀ ਨਾ ਕਰ।
ਨੀ ਕਿੱਥੇ ਰਹਿ ਗਈ ਆ?
ਓਹੋ, ਆ ਗਈ, ਇੱਕ ਮਿੰਟ ਮੰਮੀ। ਯਾਰ ਮੰਮੀ ਨੇ ਵੀ ਜਾਣਾ ਸੀ ਨਾ ਮਾਸੀ ਵੱਲ ਅੱਜ।
ਰਿੰਪੀ, ਮਾਸੀ ਉਡੀਕਦੀ ਹੋਣੀ ਹੈ, ਮੈਂ ਫੋਨ ਕੀਤਾ ਹੈ ਉਹਨੂੰ।
ਮੈਂ ਤੈਨੂੰ ਬਾਅਦ ਚੋਂ ਕਰਦੀ।
ਮਾਸੀ ਉਡੀਕਦੀ ਹੋਣੀ, ਮੈਂ ਉਹਨੂੰ ਕਿਹਾ ਹੈ ਮੈਂ ਆਨੀ ਪਈ ਆਂ।
ਤੇ ਤੁਸੀਂ ਜਾਓ, ਮੈਨੂੰ ਕੀ ਉਡੀਕਣ ਦੇ, ਮੈਂ ਥੋੜੀ ਜਾਣਾ ਮੰਮੀ।
ਤੇ ਚੱਲ ਪੈ ਤੂੰ ਹੀ ਨਾਲ।
ਉਹ ਨਹੀਂ ਨਹੀਂ, ਮੈਂ ਥੋੜੀ ਜਾਂਦੀ ਚੰਗੀ ਲੱਗਦੀ, ਮੈਨੂੰ ਹੋਰ ਵੀ ਬਥੇਰੇ ਕੰਮ ਆ, ਮੈਂ ਸੂਟ ਵਾਲੇ ਕੋਲ ਜਾਣਾ ਵਾ, ਵੇਖਣਾ ਕਿ ਸਹੀ ਫਿਟਿੰਗ ਆਈ ਕਿ ਨਹੀਂ ਆਈ। ਮੈਨੂੰ ਬੜੇ ਕੰਮ ਆ, ਤੁਸੀਂ ਮਾਸੀ ਵੱਲ ਹੋਵੋ ਆਪੇ।
ਤੇ ਮੈਂ ਇਕੱਲੀ ਜਾਵਾਂ?
ਤੇ ਕੱਲੀ ਚੱਲ ਜਾਓ ਫਿਰ। ਕਿਉਂ?
ਤੂੰ ਐਕਟਿਵਾ ਤੇ ਲੈ ਜਾਂਦੀ ਮੈਨੂੰ, 10 ਮਿੰਟ ਲੱਗਣੇ ਸੀ।
ਮੰਮੀ, ਮੈਂ ਤੁਹਾਨੂੰ ਕੀ ਕਿਹਾ, ਇੱਕ ਆਟੋ ਕਰ ਲਓ, ਸਾਲਮ ਆਟੋ ਕਰ ਲਿਓ। ਮੈਨੂੰ ਇੰਨੇ ਕੰਮ ਆ, ਮੈਨੂੰ ਕਰਨ ਦਿਓ, ਮੇਰਾ ਤਾਂ ਅੱਗੇ ਦਿਮਾਗ ਪਜਲ ਹੋਇਆ ਪਿਆ। ਮੇਰੀ ਗੱਲ ਸੁਣੋ, ਨਾਲੇ ਮਾਸੀ ਨੂੰ ਕਹਿ ਦਿਓ ਕਿ ਮਾਸੀ ਕੋਲ ਜਿਹੜਾ ਤੁਸੀਂ ਸੈੱਟ ਬਣਾਉਣਾ ਨਾ ਮੇਰੇ ਵਾਸਤੇ, ਜਾਂ ਮੈਨੂੰ ਨਾਲ ਲੈ ਜਾਣ ਤੇ ਜਾਂ ਮੈਨੂੰ ਫੋਟੋ ਭੇਜ ਦੇਣ, ਕਿਉਂਕਿ ਉਹਨਾਂ ਨੂੰ ਪਤਾ ਤੇ ਆ ਮੇਰੀ ਪਸੰਦ ਹੋਰ ਆ ਤੇ ਉਹਨਾਂ ਦੀ ਪਸੰਦ ਹੋਰ ਆ। ਤੇ ਸੂਟ ਵੀ ਮੈਨੂੰ ਵੀਡੀਓ ਕਾਲ ਕਰਕੇ ਤੇ ਜਾਂ ਮੈਨੂੰ ਨਾਲ ਹੀ ਲੈ ਜਾਣ।
ਤੂੰ ਐਵੇਂ ਫਿਕਰ ਲਾਇਆ ਹੈ। ਤੇਰੀ ਮਾਸੀ ਨੂੰ ਪਤਾ ਕਿੰਨਾ ਕੁ ਚਾਅ ਹੈ? ਓਨਾ ਮੈਨੂੰ ਨਹੀਂ ਚਾਅ ਜਿੰਨਾ ਤੇ ਉਹਨੂੰ ਚਾਅ ਹੈ ਤੇਰੇ ਵਿਆਹ ਦਾ।
ਓਹੋ, ਚਾਅ ਤੇ ਮੇਰੀ ਮਾਸੀ ਨੂੰ ਸਭ ਤੋਂ ਵੱਧ ਕੇ ਆ, ਕਿਉਂ ਕੱਲੀ ਕੱਲੀ ਤੇ ਮੇਰੀ ਮਾਸੀ ਆ, ਤੇ ਮਾਸੀ ਨੇ ਨਹੀਂ ਕਰਨਾ ਤੇ ਫਿਰ ਕਿੰਨੇ ਕਰਨਾ?
ਤੇ ਕੱਲੀ ਕੱਲੀ ਭਣੇਵੀਂ ਵੀ ਤੇ ਹੈਗੀ ਹੈ ਨਾ।
ਤੇ ਉਹ ਉਹ ਤੇ ਗੱਲ ਹੈ, ਤਾਂ ਹੀ ਤੇ ਮੈਂ ਕਹਿ ਰਹੀ ਆ ਕਿ ਮਾਸੀ ਨੂੰ ਕਹੋ ਕਿ ਮੈਨੂੰ ਨਾ ਜਾਂ ਤੇ ਨਾਲ ਲੈ ਜਾਣ ਤੇ ਜਾਂ ਫਿਰ ਮੈਨੂੰ ਵੀਡੀਓ ਕਾਲ ਕਰਕੇ ਜਿਹੜਾ ਸਮਾਨ ਲੈਣਾ ਨਾ, ਸੈੱਟ ਕਹਿ ਰਹੇ ਸੀ, ਕਿੱਟੀ ਸੈੱਟ ਕਹਿ ਰਹੇ ਸੀ ਤੇ ਸੂਟ ਕਹਿ ਰਹੇ ਸੀ, ਤੇ ਉਹਨਾਂ ਨੇ ਸੱਚ ਕਹਿ ਰਹੇ ਸੀ, ਮੈਨੂੰ ਰਾਤੀ ਫੋਨ ਵੀ ਆਇਆ ਸੀ, ਕਹਿੰਦੇ ਮੈਂ ਤੇਰੇ ਵਾਸਤੇ ਨਾ ਪਾਇਲਾਂ ਵੀ ਲੈਣ ਜਾਣਾ ਵਾ।
ਹਾਂ।
ਤੇ ਮੈਨੂੰ ਦੱਸ ਦਿਓ।
ਆਹੋ, ਮੈਂ ਦੱਸਿਆ ਹੈ। ਤੇ ਮੇਰੀ ਗੱਲ ਸੁਣ, ਵੈਸੇ ਚੁਆਇਸ ਉਹਦੀ ਵਧੀਆ ਹੈਗੀ, ਕੋਈ ਹਲਕੀ ਨਹੀਂ ਹੈਗੀ।
ਹਾਂ ਹਾਂ, ਹੈਗੀ ਤੇ ਹੂੰ।
ਉਹਨੇ ਭਾਰੀ ਚੀਜ਼ ਲੈਣੀ, ਕੋਈ ਹਲਕੀ ਨਹੀਂ ਲੈਣੀ। ਤੇਰੇ ਦਿਮਾਗ 'ਚ ਵਹਿਮ ਹੋਣਾ ਹੈ ਕਿਸੇ ਗੱਲ ਦਾ।
ਉਹ ਸੱਚ, ਉਹ ਹੋਰ ਵੀ ਕਹਿ ਰਹੇ ਸੀ, ਕਹਿੰਦੇ ਜੇ ਚੂੜਾ ਤੇ ਕਲੀਰੇ ਉਹ ਮੈਂ ਆਪੇ ਲੈ ਕੇ ਆਉਂਗੀ।
ਮੇਰੀ ਮਾਸੀ ਸੱਚੀ ਇੰਨੀ ਜ਼ਿਆਦਾ ਵਧੀਆ।
ਇੰਨੀ ਚੰਗੀ। ਪਤਾ ਨਾਲ ਜਾਣਾ ਪੈਣਾ, ਮਾਪ ਤੇ ਤੂੰ ਆਪਣਾ ਚੂੜੇ ਦਾ ਦੇਣਾ ਨਾ।
ਹਾਂ, ਉਹ ਤੇ ਮੈਂ ਜਾਵਾਂਗੀ, ਨਾਲ ਜਾਵਾਂਗੀ।
ਹਾਂ,
ਤੁਸੀਂ ਕੋਈ ਗੱਲ ਨਹੀਂ, ਨਾਲੇ ਡੱਬਾ ਦੇ ਕੇ ਆਓ ਤੇ ਨਾਲ ਕਰ ਆਇਓ, ਸਲਾਹ ਕਰ ਆਇਓ ਜੋ ਵੀ ਕਰਨੀ ਹੈ ਕਿ ਕਿਹੜਾ ਕਿਹੜਾ ਸਮਾਨ ਕਿੱਧਰ ਲੈ ਜਾਣਾ, ਮੈਨੂੰ ਫੋਨ ਕਰ ਦੇਣ। ਫਿਰ ਮੈਂ ਉਸ ਦਿਨ ਪੂਰਾ ਦਿਨ ਖਾਲੀ ਰੱਖਾਂਗੀ, ਫਿਰ ਮਾਸੀ ਨਾਲ ਸ਼ਾਪਿੰਗ ਕਰਾਂਗੀ ਮੈਂ ਉਸ ਦਿਨ।
ਮਾਸੀ ਨਾਲ ਕਰਨੀ ਓ ਜ਼ਰੂਰੀ ਓ, ਉਹਨੇ ਤੇ ਤੇਰੀ ਬੱਲੇ ਬੱਲੇ ਕਰਾ ਦੇਣੀ ਹੈ।
ਤੇ ਕਰਨੀ ਆ। ਤੇ ਹੋਰ ਮੇਰੀ ਮਾਸੀ
ਉਹ ਮੈਂ ਉਹਨਾਂ ਮੇਰੇ ਕੋਲ ਨਹੀਂ ਅਸਰ ਨਾ ਜਿੰਨਾ ਉਹਨੇ ਕਰਨਾ। ਉਹ ਕਹਿੰਦੀ ਧੀ ਤੇਰੀ ਧੀ ਕੋਈ ਵੱਖਰੀ ਹੈ, ਮੇਰੀ ਪਹਿਲਾਂ ਵਾ, ਤੇਰੀ ਬਾਅਦ ਚ ਹੈ।
ਤੁਹਾਡੀ ਨਹੀਂ ਹੈਗੀ, ਮੈਂ ਤਾਂ ਮਾਸੀ ਦੀ ਹੈਗੀ ਆ, ਸੱਚੀ ਦੱਸਾਂ ਤੇ ਮੈਂ। ਤੇ ਜਾਓ ਤੁਸੀਂ ਹੁਣ, ਲੇਟ ਨਾ ਹੋਵੋ, ਜਾਓ ਜਲਦੀ ਜਾਓ।
ਆਏ ਹਾਏ ਵੇ ਤੇ ਸਹੀ। ਚੱਲ ਚੱਲੀ ਫਿਰ ਮੈਂ।
ਤੇ ਮੈਂ ਵੀ ਚੱਲੀ ਮੈਂ ਪਿੱਛੋਂ ਫਿਰ, ਠੀਕ ਆ?
ਹੈਂ, ਅੱਛਾ ਠੀਕ ਹੈ, ਚੱਲ ਹੋ ਆ ਤੂੰ ਆਪਣੇ ਕੰਮ।
ਚਲੋ ਠੀਕ ਆ, ਟਾਈਮ ਸਿਰ ਆ ਜਾਇਓ ਘਰ।
ਆ ਜਾਂਗੀ, ਆ ਜਾਂਗੀ, ਫਿਕਰ ਨਾ ਕਰ।
ਮੈਂ ਹੁਣ ਨਾ ਆਪਣੇ ਬਾਕੀ ਕੰਮ ਕਰ ਲਾਂ। ਇੱਕ ਤੇ ਮੈਂ ਜਾਣਾ ਵਾ ਟੇਲਰ ਕੋ,
ਮਾਸੀ ਨੇ ਤੇ ਕਮਾਲ ਕਰ ਦੇਣਾ ਹੈ।
ਇੱਕ ਮੈਂ ਜਾਣਾ ਸੀ ਟੇਲਰ ਕੋ ਵੀ ਹੋਣੀ ਆ, ਜੁੱਤੀ ਵਾਲੇ ਕੋ ਵੀ ਹੋਣੀ ਆ, ਤੇ ਇੱਕ ਵਾਰੀ ਲਹਿੰਗੇ ਵਾਲੇ ਦੇ ਨਾਪ ਲੈਣੀ ਆ। ਜਲਦੀ ਕਰ ਲਾ ਸਾਰੇ ਕੰਮ।
ਲੈ ਭੈਣ ਡੱਬਾ ਤੇਰੀ ਧੀ ਦੇ ਵਿਆਹ ਦਾ, ਤੇ ਤੈਨੂੰ ਬਹੁਤ ਬਹੁਤ ਵਧਾਈਆਂ ਈ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਹਾਂ, ਤੇ ਤਿਆਰੀ ਸ਼ੁਰੂ ਕਰ ਲੈ ਹੁਣ।
ਤਿਆਰੀ ਤੇ ਮੈਂ ਕਾਫੀ ਚਿਰ ਦੀ ਕੀਤੀ ਹੋਈ ਹੈ। ਡੱਬਾ ਤੇ ਮੈਨੂੰ ਹੁਣ ਆਇਆ, ਤਿਆਰੀ ਮੇਰੀ 2 ਮਹੀਨੇ ਤੋਂ ਪਹਿਲੋਂ ਦੀ ਹੋਣ ਡਈ ਹੈ।
ਹਾਂ, ਸਤਿ ਸ਼੍ਰੀ ਅਕਾਲ ਮਾਸੀ ਜੀ।
ਤੇ ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਹੈਲੋ ਪਾਣੀ। ਹੋਰ ਕੀ ਹਾਲ ਆ?
ਠੀਕ ਹੈ, ਤੁਸੀਂ ਸੁਣਾਓ।
ਲੈ ਡੱਬਾ ਆ ਗਿਆ ਰਿੰਪੀ ਦੇ ਵਿਆਹ ਦਾ।
ਹਾਂ, ਰਿੰਪੀ ਦੇ ਵਿਆਹ ਦਾ ਡੱਬਾ ਆ ਗਿਆ, ਹੁਣ ਤੁਸੀਂ ਸਾਰਿਆਂ ਨੇ ਪਹੁੰਚਣਾ ਜੀ।
ਹਾਂਜੀ ਹਾਂਜੀ ਜ਼ਰੂਰ।
ਪੂਰੀ ਤਿਆਰੀ ਕਰਕੇ ਸਾਰਿਆਂ ਨੇ ਆਉਣਾ ਜੀ, ਕੋਈ ਰਵੇ ਨਾ, ਸਾਰੇ ਫੰਕਸ਼ਨ ਕਰਨੇ ਜੇ ਅਟੈਂਡ ਤੁਸੀਂ।
ਠੀਕ।
ਕਿਰਨ, ਬੜੀ ਤਿਆਰ ਸ਼ਿਆਰ ਹੋਈ, ਕਿਤੇ ਚੱਲੀ ਹੈ?
ਨਹੀਂ ਨਹੀਂ, ਵੈਸੇ ਹੀ ਮੈਂ ਕਿਹਾ ਚੱਲ ਸਵਾਇਆ ਸੀਗਾ ਸੂਟ ਤੇ ਮੈਂ ਪਾ ਲਵਾਂ।
ਚੱਲ ਸੋਹਣਾ ਲੱਗਦਾ ਪਿਆ ਪੁੱਤ।
ਹਾਂਜੀ ਹਾਂਜੀ।
ਅੱਛਾ ਭੈਣ, ਤੇਰੀ ਧੀ ਨੇ ਤੇ ਫਰਮਾਇਸ਼ਾਂ ਹੀ ਬੜੀਆਂ ਕੀਤੀਆਂ।
ਕੋਈ ਗੱਲ ਨਹੀਂ।
ਸੈੱਟ ਮੰਗਦੀ ਵੀ ਉਹ, ਸੂਟ ਵਧੀਆ, ਪਾਇਲਾਂ ਤੇ ਨਾਲ ਕਹਿੰਦੀ ਚੂੜਾ ਤੇ ਨਾਲ ਕਲੀਰੇ। ਉਹਨੇ ਤੇ ਫਰਮਾਇਸ਼ਾਂ ਹੀ ਬੜੀਆਂ ਕਰਤੀਆਂ ਈ।
ਫੇਰ ਕੀ ਹੋਇਆ ਮਾਸੀ ਜੀ, ਸਾਰੀਆਂ ਪੂਰੀਆਂ ਕਰਾਂਗੇ ਫਰਮਾਇਸ਼ਾਂ।
ਅੱਛਾ, ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਮੇਰੀ ਭੈਣ ਨੇ ਤੇ ਬੱਲੇ ਬੱਲੇ ਤੇਰੀ ਕਰਾ ਦੇਣੀ ਹੈ, ਉਹਨਾਂ ਮੈਨੂੰ ਨਹੀਂ ਫਿਕਰ ਜਿੰਨਾ ਉਹਨੂੰ ਫਿਕਰ ਹੀ।
ਮੈਨੂੰ ਉਹਨੇ ਪਹਿਲਾਂ ਹੀ ਦੱਸ ਦਿੱਤਾ ਸੀ ਵੀ ਮਾਸੀ ਜੀ ਮੈਂ ਕਿੱਟੀ ਸੈੱਟ ਲੈਣਾ ਜੇ, ਨਾਲੇ ਮੈਂ ਝਾਂਜਰਾਂ ਲੈਣੀਆਂ ਜੇ। ਮੈंने ਜੋ ਜੋ ਉਹਨੇ ਮੈਨੂੰ ਕਿਹਾ ਨਾ, ਮੈਂ ਤਿਆਰ ਆ ਪੂਰੀ, ਲਿਆ ਸ਼ਿਆ ਕੇ ਰੱਖੇ ਹੋਏ ਆ।
ਅੱਛਾ।
ਕੋਈ ਕਮੀ ਨਹੀਂ ਵੀ ਮੈਂ ਜਾਣਾ ਬਾਜ਼ਾਰ ਨਾ, ਜੋ ਉਹਨੇ ਕਿਹਾ ਉਹ ਤੋਂ ਵੱਧ ਹੀ ਕਰਾਂਗੀ ਮਾਸਾ।
ਸੈੱਟ ਸੋਨੇ ਦਾ?
ਤੇ ਹੋਰ ਤਾਂਬੇ ਦਾ ਸੈੱਟ ਸੋਨੇ ਦਾ ਹੀ ਹੁੰਦਾ, ਤਾਂਬੇ ਦਾ ਥੋੜ੍ਹੀ ਹੁੰਦਾ।
ਪਰ ਸੋਨੇ ਦਾ ਭਾਅ ਤੇ ਕਾਫੀ ਮਹਿੰਗਾ ਵਾ।
ਕੋਈ ਗੱਲ ਨਹੀਂ, ਮੈਂ ਤਾਂ ਕਾਫੀ ਚਿਰ ਦਾ ਪਹਿਲਾਂ ਹੀ ਬਣਾ ਕੇ ਰੱਖ ਲਿਆ। ਮਹਿੰਗਾ ਤੇ ਹੁਣ ਹੋਇਆ, ਮੈਂ ਪਹਿਲਾਂ ਹੀ ਸੈੱਟ ਬਣਾਇਆ ਸੀ। ਕੁੜੀ ਦੀ ਮੇਰੇ ਨਾਲ ਪਹਿਲਾਂ ਹੀ ਗੱਲ ਹੋ ਗਈ ਸੀ, ਮਾਸੀ ਜੀ ਮੈਂ ਆਹ ਲੈਣਾ ਜੀ, ਮੈਂ ਕੋਈ ਗੱਲ ਨਹੀਂ, ਮੈਂ ਤੈਨੂੰ ਇਹੋ ਹੀ ਦਊਂ। ਜਿਹੜੇ ਕੱਪੜੇ ਮੰਗੇ ਮੈਂ ਉਹ ਕੱਪੜੇ ਦਊਂਗੀ, ਨਾਲੇ ਉਹਨੇ ਕਲੀਰਾ ਮੰਗੇ, ਨਾਲੇ ਉਹਨੇ ਚੂੜਾ ਮੰਗਿਆ, ਵਧੀਆ ਚੂੜਾ ਲੈ ਕੇ ਦਊਂਗੀ।
ਤੇ ਕਿੰਨੇ ਸੂਟ ਦੇਣੇ?
ਜੁੱਤੀ
ਨਾਲ ਮੰਮੀ ਬੰਦਾ ਵੀ ਤੇ ਆ ਤੁਹਾਡਾ ਮਾਸੀ ਜੇ।
ਮਾਸੀ ਆ, ਨਾਲੇ ਜੁੱਤੀ ਵੀ ਲੈ ਕੇ ਦਊਂਗੀ, ਸਾਰਾ ਕੁਛ ਸੈੱਟ ਲੈ ਕੇ ਦੇਣਾ।
ਤੇ ਹੋਰ
ਸੂਟ ਭਲਾ ਕਿੰਨੇ ਕੁ ਦੇਣੇ?
11 ਸੂਟ ਤੇ ਬਣਦੇ ਹੀ ਆ ਨਾ, 11 ਸੂਟ ਤੇ ਦਊਂਗੀ ਘੱਟੋ ਘੱਟ।
11 ਮੰਮੀ, 21 ਦਿਓ ਜਾਂ 31 ਦਿਓ।
ਇਹ ਵੀ ਗੱਲ ਠੀਕ ਹੈ।
ਇੰਨੇ ਜ਼ਿਆਦੇ ਸੂਟ?
ਜ਼ਿਆਦੇ ਆ? ਕੋਈ ਜ਼ਿਆਦੇ ਨਹੀਂ ਆ।
ਇੰਨੇ ਕੁ ਤੇ ਬਣਦੇ ਹੀ ਆ।
ਆਹੋ, ਨਾਲੇ ਸਵਾ ਲਏਗੀ, ਵੰਨ ਸਵੰਨੇ ਪਾਏਗੀ, ਆਏਗੀ ਜਾਏਗੀ ਤੇ ਦੁਬਾਰਾ ਤੋਂ ਉਹ ਸੂਟ ਥੋੜੀ ਪਾਉਣਾ।
ਤੇ ਹੋਰ।
ਭੈਣ, ਤੇਰੀ ਧੀ ਤੇ ਫਰਮਾਇਸ਼ ਕਰਦੀ, ਮਾਸੀ ਨੂੰ ਕਹੋ ਕੱਪੜੇ ਬਣਾਉਣੇ ਆ, ਜੋ ਵੀ ਬਣਾਉਣਾ ਮੈਂ ਨਾਲ ਲੈ ਕੇ ਜਾਏ। ਮੈਂ ਕਿਹਾ ਤੇਰੀ ਚੁਆਇਸ ਤੋਂ ਵਧੀਆ ਮਾਸੀ ਦੀ ਚੁਆਇਸ ਹੈ। ਮਾਸੀ ਤੇਰੀ ਬਹੁਤ ਹੀ ਸਿਆਣੀ ਹੈ।
ਉਹਨੇ ਜਿੱਦਾਂ ਦੇ ਮੈਨੂੰ ਪਹਿਲਾਂ ਹੀ ਵਿਖਾਤੇ, ਮਾਸੀ ਇਹਦੇ ਨਾਲ ਦਾ ਲੈਣਾ ਈ, ਇੱਕ ਇਹਦੇ ਨਾਲ ਦਾ, ਇੱਕ ਇਸ ਤਰ੍ਹਾਂ ਦਾ, ਇੱਕ ਨਾਈਟ ਸੂਟ, ਇੱਕ ਫਲਾਣਾ, ਉਹ ਜੋ ਜੋ ਉਹਨੇ ਕਿਹਾ ਨਾ ਮੈਂ ਸਾਰਾ ਲੈ ਲਿਆ।
ਆਹੋ। ਅੱਛਾ।
ਤੇ ਸਗਨ ਕੀ ਦੇਣਾ ਭਲਾ?
ਸ਼ਗਨ ਦੇ ਦਾਂਗੇ 11,000 ਰੁਪਈਆ, ਹੋਰ ਕਿੰਨਾ ਦੇਣਾ?
ਮੰਮੀ, 11,000 ਥੋੜਾ ਜੇ।
ਥੋੜਾ ਹੀ ਆ। ਆਹੋ, ਥੋੜਾ ਹੀ ਆ।
ਤੇ ਹੋਰ, 51 ਤੇ ਕਰੋ।
ਚੱਲ ਵੇਖ ਲਾਂਗੇ, ਟਾਈਮ ਆਊਗਾ ਤਾਂ ਵੀ ਕਰ ਲਾਂਗੇ, 51 ਹੀ ਕਰ ਲਾਂਗੇ। ਵਿਆਹ ਕੋਈ ਰੋਜ਼ ਰੋਜ਼ ਹੋਣੇ ਆ?
51?
ਤੇ ਹੋਰ।
ਹਾਂ।
500 ਨਹੀਂ ਠੀਕ?
ਨਹੀਂ, 500 ਨਹੀਂ ਠੀਕ, ਵਿਆਹ ਘਰ ਦਾ, ਬਾਹਰ ਦਾ ਨਹੀਂ ਗਾ।
ਅੱਛਾ ਅੱਛਾ, ਘਰ ਦਾ ਵਿਆਹ ਵਾ, ਬਾਹਰ ਦਾ ਨਹੀਂ ਹੈਗਾ।
ਹੂੰ।
ਨਾਲੇ ਇੱਕੋ ਇੱਕ ਭਣੇਵੀਂ ਹੈ ਨਾ, ਇਸ ਲਈ ਕਹਿੰਦੀ ਵੀ ਭੈਣ ਮੇਰੀ ਨੂੰ ਚਾਅ ਹੀ ਬੜਾ, ਮੇਰੀ ਤੇ ਘੱਟ ਹੈ, ਇਹਦੀ ਜ਼ਿਆਦਾ ਹੀ। ਉਹ ਤੇ ਮਾਸੀ ਦੇ ਹੀ ਗੁਣ ਗਾਉਂਦੀ ਤੇ ਮੇਰਾ ਤਾਂ ਨਾਂ ਹੀ ਨਹੀਂ ਲੈਂਦੀ। ਕਹਿੰਦੀ ਮੈਂ ਮਾਸੀ ਧੀ ਹਾਂ, ਤੁਸੀਂ ਨੀ ਮੇਰੀ ਮਾਂ ਹੈਗੇ, ਮੈਂ ਸ਼ੁਰੂ ਤੋਂ ਹੀ ਮਾਸੀ ਧੀ ਹਾਂ।
ਫਿਰ ਕਰਨਾ ਤਾਂ ਮੈਨੂੰ ਸਾਰਾ ਪਊਗਾ ਨਾ ਉਹਦਾ, ਫਿਰ ਮੈਂ ਕਰਨਾ ਹੀ ਹੈ, ਮੈਂ ਕਿਸੇ ਵੱਲ ਥੋੜ੍ਹੀ ਵੇਖਣਾ, ਵੱਧ ਚੜ ਕੇ ਕਰਾਂਗੀ।
ਬਹੁਤ ਪਿਆਰ ਕਰਦੀ ਕਿਰਨ, ਬਹੁਤ ਪਿਆਰ ਕਰਦੀ ਮਾਸੀ।
ਗੱਲ ਤੇ ਸਹੀ ਆ, ਘਰ ਦੇ ਵਿਆਹ 'ਚ ਜਿੰਨਾ ਦੋ ਓਨਾ ਹੀ ਘੱਟ ਆ। ਤੇ ਮੇਰੀ ਗੱਲ ਸੁਣਿਓ ਮੰਮੀ ਜਰਾ, ਭਣੇਵੀਂ ਦੇ ਵਿਆਹ ਵਾਰੀ ਸੈੱਟ ਵੀ ਬਣ ਗਿਆ, 51,000 ਵੀ ਆ ਗਿਆ, 21 ਸੂਟ ਵੀ ਬਣ ਗਏ ਨਾ, ਮੇਰੀ ਭੈਣ ਦੇ ਵਿਆਹ ਵਾਰੀ ਕੀ ਪ੍ਰੋਬਲਮ ਸੀਗੀ?
ਤੇਰੀ ਭੈਣ ਦੇ ਵਿਆਹ ਜੋ ਚਾਹੀਦਾ ਤੈਨੂੰ ਦਿੱਤਾ, ਭੈਣ ਦੇ ਵਿਆਹ ਦਾ ਇੱਕੋ ਹੀ ਸੂਟ ਹੁੰਦਾ।
ਉਹ ਮੇਰੀ ਗੱਲ ਸੁਣੋ, ਕੀ ਦਿੱਤਾ ਮੈਨੂੰ ਦੱਸਿਓ ਜਰਾ, ਕੀ ਦਿੱਤਾ ਵਾ?
ਹਾਏ ਹਾਏ, ਸੂਟ ਦੇਤਾ, ਨਾਲ ਤੈਨੂੰ 500 ਰੁਪਈਆ ਲਾਉਣ ਨੂੰ ਕਹਿਤਾ, ਨਾਲ ਪੱਗ ਲਾਉਣ ਨੂੰ ਕਹਿਤੀ, ਨਾਲ ਤੌਲੀਆ ਲਾਉਣ ਨੂੰ ਕਹਿਤਾ, ਹੋਰ ਕੀ ਕਵਾਂ ਤੈਨੂੰ?
ਵਾਹ, ਸ਼ਰਮ ਤੇ ਨਹੀਂ ਆਂਦੀ? 500 ਰੁਪਿਆ ਦਿਓ ਹਾਂ ਆਪਣੀ ਭਣੇਵੀਂ ਦੇ ਵਿਆਹ 'ਚ 500 ਰੁਪਿਆ। ਨਾ ਮਾਸੀ ਜੀ ਤੁਸੀਂ ਦੱਸੋ, ਆ ਚੰਗਾ ਕੀਤਾ? ਮੈਂ ਆਪਣੀ ਭੈਣ ਦੇ ਦੋ ਸੂਟ ਰੱਖੇ ਸੀ, ਇੱਕ ਉਹਦੇ ਘਰ ਵਾਲੇ ਦੇ, ਇਹਨਾਂ ਨੇ ਉਹਦਾ ਸੂਟ ਵੀ ਕੱਢ ਲਿਆ, ਮੇਰੀ ਭੈਣ ਦਾ ਵੀ ਸੂਟ ਕੱਢ ਲਿਆ, ਤੇ ਅੱਗੋਂ ਆਂਦੇ ਇੱਕ ਸੂਟ ਦੇ ਦੇ, ਨਾਲ ਤੋਲੀਆ ਲਾ ਦੇ ਤੇ ਨਾਲ 500 ਰੁਪਿਆ ਸਗਨ ਪਾ ਦੀ। ਇਸ ਤਰ੍ਹਾਂ ਕਿਉਂ? ਆਪਣੇ ਪੇਕਿਆਂ ਵੱਲ ਤੇ ਤੁਸੀਂ ਸਾਰਾ ਘਰ ਹੀ ਲਟਾ ਦਿੱਤਾ ਵਾ, ਤੇ ਮੇਰੇ ਪੇਕਿਆਂ ਦੀ ਵਾਰੀ ਆਈ ਆ, ਮੇਰੇ ਪੇਕਿਆਂ ਤੋਂ ਬਸ ਤੁਸੀਂ ਲੈਣਾ ਹੀ ਜਾਣਦੇ ਜੇ, ਦੇਣਾ ਨਹੀਂ ਜਾਣਦੇ ਉਹਨਾਂ ਨੂੰ।
ਤੂੰ ਵੀ ਤੇ ਟੈਚੀ ਭਰ ਕੇ ਲੈ ਕੇ ਚੱਲੀ ਸਾਂ, ਤਾਂ ਹੀ ਕੱਢੇ ਥੋੜੇ ਖੜਦੀ ਤੇ ਨਾ ਕੱਢਦੀ।
ਉਹ ਟੈਚੀ 'ਚ ਕਿਹੜੀ ਮੈਂ ਨਾਗਮਣੀ ਪਾ ਲਈ ਸੀਗੀ ਜਿਹੜਾ ਤੁਸੀਂ ਇੰਨਾ ਤੁਹਾਨੂੰ ਹੋ ਗਿਆ ਵਾ? ਦੋ ਸੂਟ ਹੀ ਵੱਧ ਰੱਖੇ ਸੀਗੇ, ਹੋਰ ਨਹੀਂ ਕੁਛ ਵੱਧ ਰੱਖਿਆ ਸੀਗਾ। ਮੰਮੀ ਵੇਖੋ, ਆਹ ਤੁਹਾਡੀ ਭਣੇਵੀਂ ਆ ਤੇ ਤੁਹਾਨੂੰ ਕਿੰਨਾ ਚਾਅ ਵਾ, ਮੈਂ ਆਹ ਵੀ ਕਰਨਾ, ਉਹ ਵੀ ਕਰਨਾ ਵਾ, ਘਰ ਦਾ ਵਿਆਹ ਵਾ, ਤੁਸੀਂ ਖੁਸ਼ੀ ਦੇ ਨਾਲ ਤੁਸੀਂ ਪਤਾ ਹੀ ਨਹੀਂ ਕੀ ਕੀ ਕਰਨ ਦੇ ਜੇ। ਤੇ ਇੱਧਰ ਮੇਰੀ ਸਕੀ ਭੈਣ ਦਾ ਵਿਆਹ ਵਾ ਤੇ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਨਾਲੋਂ ਜ਼ਿਆਦਾ ਚਾਅ ਮੈਨੂੰ ਹੋਣਾ ਵਾ? ਮੈਂ ਹੀ ਤੇ ਵੇਖਣਾ ਵਾ, ਮੈਂ ਉਹਦੀ ਵੱਡੀ ਭੈਣ ਆ ਤੇ ਉਹ ਮੇਰੀ ਛੋਟੀ ਭੈਣ ਆ। ਵੱਡੀਆਂ ਭੈਣਾਂ ਮਾਵਾਂ ਦੇ ਸਮਾਨ ਹੁੰਦੀਆਂ। ਹੁਣ ਤੁਸੀਂ ਵੀ ਤਾਂ ਵੇਖੋ, ਆਪਣੀ ਭਣੇਵੀਂ ਦੇ ਵਿਆਹ ਤੇ ਵੱਧ ਚੜ੍ਹ ਕੇ ਕਰਨ ਹੀ ਲੱਗੇ ਜੇ ਨਾ, ਤੇ ਮੈਨੂੰ ਕਿਉਂ ਰੋਕਣ ਦੇ ਜੇ ਮੇਰੀ ਭੈਣ ਦੇ ਵਿਆਹ ਵਾਰੀ?
ਮੇਰੀ ਭੈਣ ਨੂੰ ਦੇਣ ਲਈ ਤੁਹਾਡੇ ਕੋਲ ਕੁਛ ਨਹੀਂ ਆ ਤੇ ਆਪਣੀ ਭਣੇਵੀਂ ਨੂੰ ਦੇਣ ਲਈ ਸਾਰਾ ਕੁਛ ਹੈਗਾ ਵਾ। ਇਸ ਤਰ੍ਹਾਂ ਕਿਉਂ? ਕਿਉਂਕਿ ਉਹ ਤੁਹਾਡੇ ਪੇਕੇ ਆ ਤੇ ਉਹ ਮੇਰੇ ਪੇਕੇ ਆ।
ਭੈਣ, ਮੈਨੂੰ ਸ਼ਰਮ ਆਉਂਦੀ ਪਈ ਹੈ ਜੋ ਕਿਰਨ ਕਹਿੰਦੀ ਪਈ। ਤੂੰ ਸਕੀ ਭੈਣ ਉਹਦੀ, ਇੱਕੋ ਖੂਨ ਉਹਨਾਂ ਦਾ, ਤੇ ਦੇਖ ਉਹਨੂੰ ਕਿੰਨਾ ਕੁ ਚਾਅ ਹੋਏਗਾ। ਤੂੰ ਇਹ ਗਲਤ ਕੰਮ ਕੀਤਾ ਜਿਹੜੇ ਕੱਪੜੇ ਕੱਢ ਲਏ ਤੇ ਕਹਿੰਦੀ ਵੀ 500 ਰੁਪਈਆ ਦੇ ਆ। ਤੂੰ ਆਪਣੀ ਭਣੇਵੀਂ ਤੇ ਇੰਨਾ ਕੁਝ ਕਰਨ ਡਈ ਹੈ ਤੇ ਤੇਰੀ ਭਣੇਵੀਂ ਕਹੀ ਜਾਂਦੀ ਹੈ ਮੇਰੀ ਮਾਸੀ ਨੇ ਬੱਲੇ ਬੱਲੇ ਕਰਾ ਦੇਣੀ, ਤੇ ਤੂੰ ਇੱਥੇ ਤੈਨੂੰ ਇਸ ਤਰ੍ਹਾਂ ਨਹੀਂ ਕਰਨਾ। ਘੱਟ ਤੋਂ ਘੱਟ ਤੈਨੂੰ 11 ਸੂਟ ਦੇਣੇ ਚਾਹੀਦੇ ਕੁੜੀ ਦੇ ਨਾਲ, ਘੱਟ ਤੋਂ ਘੱਟ 11,000 ਦੇ, 21,000 ਦੇ। 500 ਤੇ ਗਲੀ ਗੁਆਂਢ ਵੀ ਨਹੀਂ ਲੈਂਦਾ ਅੱਜ ਕੱਲ੍ਹ। ਜਾਈਦਾ ਗਲੀ ਗੁਆਂਢ ਸਗਨਾਂ ਦੇ ਦੇਈਦੇ ਆ ਤੇ 500 ਥੋੜ੍ਹੀ ਦੇਈਦਾ, ਅੱਜ ਕੱਲ੍ਹ ਤੇ 1100 ਚੱਲਦਾ।
ਤੇ ਹੋਰ ਮੰਮੀ, ਇੱਥੇ ਤੁਸੀਂ ਗਲਤ ਕੀਤਾ ਜੇ।
ਤੂੰ ਬਹੁਤ ਗਲਤ ਕਰਨੀ ਵੇ ਵੇਖ।
ਹਾਂ ਕਿਰਨ, ਇੱਥੇ ਮੈਂ ਗਲਤ ਹੈਗੀ ਹਾਂ। ਜੋ ਤੂੰ ਖੜਦੀ ਪਈ ਸੀ ਨਾ, ਉਹ ਤੋਂ ਵੱਧ ਚੜ੍ਹ ਕੇ ਮੈਨੂੰ ਕਰਨਾ ਚਾਹੀਦਾ ਸੀ ਵੀ ਨਹੀਂ ਪੁੱਤ, ਆਹ ਨਹੀਂ, ਆਹ ਲੈ ਕੇ ਜਾ, ਆਹ ਸੈੱਟ ਬਣਾ, ਇਹ ਚੀਜ਼ ਲੈ ਕੇ ਜਾ। ਮਗਰ ਮੈਂ ਜੋ ਤੂੰ ਖੜਦੀ ਪਈ ਹੈ ਨਾ, ਉਹ ਚੋਂ ਵੀ ਕੱਢ ਲਿਆ।
ਕੱਢ ਲਿਆ।
ਇਹ ਗੱਲ ਗਲਤ ਹੈ ਤੇ ਮੈਂ ਆਪਣੀ ਭਣੇਵੀਂ ਵਾਰੀ ਸਾਰਾ ਕੁਝ ਇਕੱਠਾ ਕਰਕੇ ਦੇਣ ਡਈ ਹਾਂ। ਇਸ ਕਰਕੇ ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹ ਸਕੀ ਭੈਣ ਆ ਤੇ ਉਹ ਭੈਣ ਦੀ ਕੁੜੀ ਆ ਤੇ ਇੰਨਾ ਜਾਏਗਾ ਤਾਂ ਸਕੀ ਭੈਣ ਵਾਰੀ ਇੱਕ ਸੂਟ ਜਾਏਗਾ।
ਇੰਨਾ।
ਬਿਲਕੁਲ ਗਲਤ ਹੈ ਜੀ।
ਗਲਤ।
ਜੋ ਕਿਰਨ ਕਰ ਰਹੀ ਸੀ, ਬਿਲਕੁਲ ਸਹੀ ਕਰ ਰਹੀ ਸੀ।
ਕਿਰਨ ਦਾ ਦਿਲ ਨਹੀਂ ਦੁਖਾਣਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਗੇ। ਅੱਜ ਛੋਟੀ ਜੀ ਸਟੋਰੀ, ਵੈਸੇ ਵੀ ਵਿਆਹ ਦਾ ਸੀਜ਼ਨ ਚੱਲਣ ਡਿਆ, ਆਪਾਂ ਸਾਰੀਆਂ ਸਟੋਰੀਆਂ ਵਿਆਹ ਤੇ ਹੀ ਬਣਾਉਂਦੇ ਆ। ਛੋਟੀ ਜੀ ਸਟੋਰੀ ਦੇ ਵਿੱਚ ਆਪਾਂ ਮੈਸੇਜ ਦਿੱਤਾ ਵਾ ਕਿ ਇੱਧਰ ਮੇਰੀ ਭੈਣ ਦਾ ਵਿਆਹ ਵਾ ਤੇ ਮੈਨੂੰ ਤੇ ਚਲੋ ਚਾਅ ਹੋਣਾ ਹੀ ਆ, ਪਰ ਇੱਧਰ ਮੇਰੇ ਸਹੁਰੇ ਵਾਲਿਆਂ ਨੂੰ ਕੋਈ ਚਾਅ ਨਹੀਂ ਆ। ਉਹਨਾਂ ਨੂੰ ਇਹ ਆ ਕਿ ਜੋ ਕੁਛ ਵੀ ਮੈਂ ਸਮਾਨ ਦੇ ਦਿੱਤਾ ਵਾ ਨਾ, ਉਹ ਇਹਨਾਂ ਦੇ ਹਿਸਾਬ ਨਾਲ ਵੇਸਟ ਆਫ ਮਨੀ ਹੈਗੀ ਆ। ਜੋ ਵੀ ਮੈਂ ਸੂਟ ਵੀ ਰੱਖਤੇ ਆ, ਸਗਨ ਵੀ ਆ, ਤੁਸੀਂ ਵੇਖੋ ਕਿ 500 ਰੁਪਿਆ ਸਗਨ ਅੱਜ ਕੱਲ੍ਹ ਕੋਈ ਗਲੀ ਗੁਆਂਢ ਨੂੰ ਵੀ ਨਹੀਂ ਦਿੰਦਾ। 500 ਰੁਪਿਆ ਅੱਜ ਕੱਲ੍ਹ ਬੱਚੇ ਖਰਚ ਲੈਂਦੇ ਨਾਰਮਲੀ।
ਕਿ ਨਹੀਂ, ਇਹਨਾਂ ਨੂੰ 1100, 2100
ਨਾਰਮਲੀ ਗੱਲ ਹੈਗੀ ਆ, ਬਟ ਇੱਥੇ ਸੱਸ ਨੂੰ ਚਾਹੀਦਾ ਵਾ ਕਿ ਆਪਣੀ ਨੂੰਹ ਦਾ ਸਪੋਰਟ ਕਰੇ। ਜੇ ਤੁਸੀਂ ਲੈਣਾ ਜਾਣਦੇ ਜੇ ਨਾ, ਫਿਰ ਤੁਹਾਨੂੰ ਦੇਣਾ ਵੀ ਜਾਣੋ।
ਤੇ ਦੇਣਾ ਵੀ
ਇਹ ਨਹੀਂ ਹੈ ਕਿ ਬਸ ਨੂੰਹ ਦੇ ਪੇਕਿਆਂ ਤੋਂ ਆਪਾਂ ਲਈ ਜਾਣਾ, ਲਈ ਜਾਣਾ, ਤੇ ਜਦੋਂ ਦੇਣ ਦੀ ਵਾਰੀ ਆਈ ਤੇ ਉਦੋਂ ਬਿਲਕੁਲ।
ਉਹਨੇ ਕਹਿਣਾ ਸਾਡੇ ਕੋਲ ਨਹੀਂ ਹੈਗਾ ਕੁਛ।
ਇੱਥੇ ਚਲੋ ਰਾਜ ਆਂਟੀ ਨੂੰ ਐਂਡ ਤੇ ਰਿਅਲਾਈਜ਼ ਹੋ ਗਿਆ, ਬਟ ਕਈ ਇਸ ਤਰ੍ਹਾਂ ਦੇ ਘਰ ਹੁੰਦੇ ਆ ਜਿੱਥੇ ਰਿਅਲਾਈਜ਼ ਨਹੀਂ ਹੁੰਦਾ ਕੁਛ ਵੀ। ਤੇ ਇਹ ਛੋਟਾ ਜਿਹਾ ਮੈਸੇਜ ਸੀ ਸਾਡੀ ਵੀਡੀਓ ਦਾ। ਤੇ ਪੇਕਿਆਂ ਵਾਰੀ ਸਾਰਾ ਕੁਛ ਆ ਤੇ ਨੂੰਹ ਦੇ ਪੇਕਿਆਂ ਵਾਰੀ ਕੁਛ ਨਹੀਂ ਆ। ਨੂੰਹ ਦੇ ਪੇਕਿਆਂ 'ਚ ਵਿਆਹ ਤੇ ਸੱਸ ਨੇ ਪਾਇਆ ਗਾਹ। ਚਲੋ ਜੀ, ਮੰਮੀ ਵੀ ਆ ਗਏ ਆ ਤੇ ਸਟੋਰੀ ਸਾਡੀ ਹੋ ਚੁੱਕੀ ਆ ਖਤਮ। ਚਲੋ ਜੀ, ਜੇ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much, love you all, bye.